ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਪਤੀ ਪਤਨੀ ਦਾ ਝਗੜਾ ਸੁਲਝਾਉਣ ਗਏ ਥਾਣੇਦਾਰ ਦੇ ਉੱਤੇ ਹੀ ਹਮਲਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਰ ਦਿੱਤਾ ਗਿਆ ਤੇ ਥਾਣੇਦਾਰ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਦੀ ਪੱਗ ਨੂੰ ਵੀ ਲਾਹ ਦਿੱਤਾ ਤੇ ਵਰਦੀ ਉਸ ਦੀ ਪਾੜ ਦਿੱਤੀ। ਇਹ ਮਾਮਲਾ ਪਟਿਆਲਾ ਦੇ ਘੱਗਾ ਥਾਣੇ ਤੋਂ ਸਾਹਮਣੇ ਆਇਆ ਹੈ। ਇਸ ਬਾਬਤ ਅਸੀਂ ਥਾਣੇਦਾਰ ਦੇ ਨਾਲ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਕੀ ਕੁਝ ਕਹਿਣਾ ਹੈ ਥਾਣੇਦਾਰ ਬਲਵਿੰਦਰ ਸਿੰਘ ਦਾ। ਕੀ ਕੁਝ ਮਾਮਲਾ ਹੋਇਆ ਸੀ ਬਲਵਿੰਦਰ ਜੀ ਉਸ ਟਾਈਮ?
ਮੈਂ ਡਿਊਟੀ ਅਫਸਰ ਸੀਗਾ ਉਸ ਦਿਨ ਤੇ ਮੈਨੂੰ ਪੈਟਰੋਲ ਰੂਮ ਤੋਂ ਕਾਲ ਆਈ ਸੀਗੀ ਵੀ ਅਮਨਦੀਪ ਕੌਰ ਪਤਨੀ ਨਾਨਕ ਅਹ ਪਤਨੀ ਨਾਨਕ ਸਿੰਘ, ਉਹਦੀ ਘਰ ਵਾਲਾ ਉਹਦੀ ਕੁੱਟਮਾਰ ਕਰ ਰਿਹਾ ਤੇ ਤੁਸੀਂ ਹੁਣ ਜਾਓ।
ਜੀ
ਮੈਂ ਪੁਲਿਸ ਅਹ, ਥਾਣੇ ਦੇ ਗੇਟ ਤੇ ਆ ਗਿਆ। ਥਾਣੇ ਦੇ ਗੇਟ ਦੇ ਉੱਪਰ ਹੀ ਮੈਨੂੰ ਅਮਨਦੀਪ ਕੌਰ ਹੈ ਤੇ ਉਹਦੇ ਦੋ ਤਿੰਨ ਰਿਸ਼ਤੇਦਾਰ ਮਿਲ ਗਏ।
ਜੀ।
ਉਹਨਾਂ ਨੇ ਮੈਨੂੰ ਕਿਹਾ ਵੀ ਹੁਣੀ ਮੇਰੇ ਘਰ ਵਾਲਾ ਨਾਲੇ ਸਾਡਾ ਮੋਟਰਸਾਈਕਲ ਲੈ ਗਿਆ ਖੋਹ ਕੇ ਤੇ ਘਰੇ ਚਲਾ ਗਿਆ।
ਜੀ।
ਮੈਂ ਉਹਨਾਂ ਦੇ ਜਿਹੜਾ ਰਿਸ਼ਤੇਦਾਰ ਸੀ ਉਹਦੇ ਮੋਟਰਸਾਈਕਲ ਤੇ ਹੀ ਬੈਠ ਕੇ ਉਹਨਾਂ ਨੂੰ ਮੈਸੇਜ ਲਾਉਣ ਚਲਾ ਗਿਆ ਵੀ ਚਲੋ ਪਤੀ ਪਤਨੀ ਦਾ ਝਗੜਾ ਆ, ਬੈਠ ਕੇ ਨਿਬੇੜ ਦਿੰਦੇ ਆ।
ਜੀ ਜੀ।
ਇਸ ਤੋਂ ਚਾਰ ਦਿਨ ਪਹਿਲਾਂ ਵੀ ਇਹਨਾਂ ਦਾ ਰਾਜੀਨਾਮਾ ਹੋਇਆ ਸੀ ਅ, ਥਾਣੇ ਦੇ ਵਿੱਚ ਹੀ।
ਜੀ।
ਸੁਲਝਾ ਕੇ ਭੇਜ ਦਿੱਤਾ ਸੀਗਾ ਉਹਨਾਂ ਨੂੰ ਔਰ ਦੁਬਾਰਾ ਫੇਰ ਉਹਨੇ ਜਿਹੜੀ ਆਪਦੀ ਘਰ ਵਾਲੀ ਦੀ ਕੁੱਟਮਾਰ ਕੀਤੀ। ਮੈਂ ਉੱਥੇ ਜਦੋਂ ਗੇਟ ਪਤਾਲਾ ਪਿੰਡ ਗਿਆ, ਉਹਦੇ ਫਾਦਰ ਸਾਹਿਬ ਨੇ ਗੇਟ ਖੋਲ੍ਹਿਆ, ਮੈਂ ਕੁਰਸੀ ਤੇ ਬਿਠਾ ਲਿਆ ਮੈਨੂੰ ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਣੇ ਬੁਲਾ ਲਓ ਉਹਨਾਂ ਨੂੰ, ਨਾਨਕ ਸਿੰਘ ਜੀ ਨੂੰ, ਚਲੋ ਕੋਈ ਨਹੀਂ ਰਾਜੀਨਾਮਾ ਕਰਾ ਦਿੰਦੇ ਆ, ਥਾਣੇ 'ਚ ਪਤੀ ਪਤਨੀ ਦਾ ਝਗੜਾ ਆ।
ਜੀ ਜੀ।
ਤੇ ਨਾਨਕ ਸਿੰਘ ਤੇ ਤਿੰਨੋਂ ਦੀਆਂ ਭੈਣਾਂ ਅੰਦਰੋਂ ਆਈਆਂ ਇੱਕਦਮ ਤੇ ਮੈਨੂੰ ਕਹਿਣ ਲੱਗਿਆ ਨਾਨਕ ਸਿੰਘ, ਕਹਿੰਦੇ ਵੀ ਜਿਹੜੀ ਮੇਰੇ ਖਿਲਾਫ ਕੰਪਲੇਂਟ ਕੀਤੀ ਹੈ ਤੇ ਮੈਨੂੰ ਦਿਖਾਓ।
ਜੀ
ਮੈਂ ਉਹਨਾਂ ਨੂੰ ਕਿਹਾ ਵੀ ਕੋਈ ਐਮਰਜੈਂਸੀ ਕਾਲ ਹੈ, ਕੰਟਰੋਲ ਰੂਮ ਤੋਂ ਫੋਨ ਆਇਆ, ਕੋਈ ਨਹੀਂ ਪਤੀ ਪਤਨੀ ਦਾ ਤੁਹਾਡਾ ਝਗੜਾ ਹੈ, ਬੈ- ਥਾਣੇ ਵਗ ਚਲੋ, ਉਹ ਵੀ ਉੱਥੇ ਹੀ ਬੈਠੇ ਨੇ, ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ, ਕੋਈ ਗੱਲ ਨਹੀਂ।
ਜੀ। ਜੀ ਜੀ।
ਮੈਂ ਇੰਨੀ ਗੱਲ ਹੀ ਕਹੀ ਹੈ, ਉਹਨੇ ਮੇਰੇ ਇੱਥੇ ਇੱਕਦਮ ਪੰਚ ਮਾਰਿਆ ਜੀ ਪੁੜਪੜੀ ਤੇ, ਮੇਰੀ ਪੱਗ ਲੈ ਗਈ ਔਰ ਮੇਰੀ ਪੱਗ ਚੱਕ ਕੇ ਆਪਣੀ ਕੋਠੀ ਦੇ ਅੰਦਰ ਵਗਾ ਕੇ ਮਾਰੀ ਜੀ ਉਹਨੇ।
ਜੀ।
ਹਾਂ, ਮੈਂ ਮੈਂ ਜਦੋਂ ਆਪਦਾ ਬਚਾਅ ਲੱਗਿਆ ਕਰਨ, ਉਹਨਾਂ ਦੀ ਜਿਹੜੀਆਂ ਭੈਣਾਂ ਸੀਗੀਆਂ ਉਹ ਅੱਗੇ ਹੋ ਜਾ ਕਰਨ, ਉਹ ਮੇਰੇ ਸਿਰ ਤੇ ਵਿੱਚ ਮੁੱਕੀਆਂ ਮਾਰਦਾ ਰਿਹਾ ਜੀ। ਇੱਕ ਉਹਨਾਂ ਦਾ ਭਾਂਜਾ ਸੀਗਾ, ਕੱਦ ਉਹਦਾ ਛੋਟਾ ਸੀ, ਜਿੱਥੇ ਤੱਕ ਉਹਦਾ ਹੱਥ ਪਹੁੰਚਦਾ ਸੀ ਉਹ ਪੁੜਪੜੀ ਤੇ ਹੀ ਮਾਰੀ ਗਿਆ ਮੇਰੇ ਬਾਰ-ਬਾਰ। ਉਸ ਤੋਂ ਬਾਅਦ ਮੈਂ ਹਿੰਮਤ ਕਰਕੇ ਮੈਂ ਬਾਹਰ ਆ ਗਿਆ। ਬਾਹਰ ਤੋਂ ਉਹਨਾਂ ਦਾ ਬਾਹਰਲਾ ਗੇਟ ਮੈਂ ਝੰਮ ਲਿਆ ਇਸ ਤਰ੍ਹਾਂ ਵੀ ਬਾਹਰ ਨਾ ਆਉਣ। ਉਹਨਾਂ ਨੇ ਤਿੰਨੇ ਜਣਿਆਂ ਨੇ ਫਿਰ ਗੇਟ ਖਿੱਚ ਲਿਆ ਔਰ ਸੜਕ ਤੇ ਜਾ ਕੇ ਮੈਨੂੰ ਕੰਧ ਨਾਲ ਲਾ ਲਿਆ। ਕੰਧ ਤੇ ਬਾਰ-ਬਾਰ ਫਿਰ ਮੇਰੀਆਂ ਇਸ ਤਰ੍ਹਾਂ ਮੁੱਕੀਆਂ ਮਾਰਦੇ ਰਹੇ ਸਰ ਸਿਰ 'ਚ, ਉਹ ਕੜੇ ਪਾਏ ਹੋਏ ਸੀਗਾ।
ਜੀ। ਤੇ ਤੁਸੀਂ
ਮੈਂ ਆਪਦਾ ਬਚਾਅ ਕੀਤਾ ਜਿੰਨਾ ਹੋ ਸਕਦਾ ਸੀ, ਰੌਲਾ ਵੀ ਪਾਇਆ ਸਰ ਮੈਂ ਬਹੁਤ।
ਜੀ ਜੀ।
ਤੇ ਹਾਂ, ਉਹ ਤੋਂ ਇੱਕ ਰਾਹਗੀਰ ਜਾ ਰਿਹਾ ਸੀ, ਉਹ ਕਹਿੰਦੇ ਵੀ ਤੁਹਾਡੇ ਤੇ ਐਫ ਆਈ ਆਰ ਹੋ ਜਾਊਗੀ, ਤੁਸੀਂ ਛੱਡ ਦਿਓ ਉਹਨੂੰ। ਔਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਅੱਗੇ ਮੇਨ ਗਲੀ 'ਚ ਆ ਗਿਆ, ਇਹਨੂੰ ਪੁਲਿਸ ਪਾਰਟੀ ਆ ਗਈ, ਉਹਨਾਂ ਨੇ ਮੈਨੂੰ ਦਾਖਲ ਕਰਾਤਾ ਇਲਾਜ ਲਈ।
ਜੀ।
ਮੈਂ ਉਹਨਾਂ ਨੂੰ ਕੋਈ ਗ੍ਰਿਫਤਾਰ ਕਰਨ ਨਹੀਂ ਗਿਆ ਸੀ, ਨਾ ਹੀ ਉਹਦੇ ਉੱਪਰ ਪਹਿਲਾਂ ਕੋਈ ਮੁਕੱਦਮਾ ਸੀਗਾ। ਮੈਂ ਤਾਂ ਸਿਰਫ ਇੱਕ ਪਤੀ ਪਤਨੀ ਦਾ ਨਾਰਮਲੀ ਝਗੜਾ ਸੀਗਾ ਵੀ ਆ ਜਾਓ, ਰੋਜ਼ ਅਕਸਰ ਆ ਜਾਂਦੇ ਨੇ ਔਰ ਅਸੀਂ ਚਲੇ ਵੀ ਜਾਂਦੇ ਹਾਂ ਅਕਸਰ ਮੈਸੇਜ ਲਾਉਣ ਵਾਸਤੇ ਇਕੱਲੇ ਹੀ ਕਈ ਵਾਰੀ।
ਜੀ ਜੀ ਜੀ।
ਹਾਂ ਹਾਂ ਕੋਈ ਉਹ ਨਹੀਂ ਵੀ ਆ ਜਾਓ, ਚਲੋ ਕੋਈ ਨਹੀਂ। ਤੇ ਪਹਿਲਾਂ ਚਾਰ ਦਿਨ ਪਹਿਲਾਂ ਵੀ ਉਹਨਾਂ ਦਾ ਝਗੜਾ ਹੋਇਆ ਸੀ ਮੀਆਂ ਬੀਬੀ ਦਾ, ਥਾਣੇ ਦੇ ਵਿੱਚ ਸੁਲਝ ਕੇ ਚਲੇ ਗਏ ਸੀ। ਉਹਨਾਂ ਦੀ ਡਬਲ ਮੈਰਿਜ ਹੈ ਨਾਨਕ ਸਿੰਘ ਦੀ ਵੀ ਤੇ ਜਿਹੜੀ ਅਮਨਦੀਪ ਕੌਰ ਹੈ ਉਹਨਾਂ ਦੀ ਵੀ ਡਬਲ ਮੈਰਿਜ ਹੈ।
ਜੀ।
ਹਾਂ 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 ਉਹ ਵੈਸੇ ਇੰਨੇ ਨੂੰ ਮੈਂ ਇਕੱਲਾ ਚਲਾ ਗਿਆ ਜੀ, ਵਰਦੀ ਮੇਰੇ ਪਾਈ ਸੀ, ਮੇਰੀ ਫਿਰ ਵਰਦੀ ਪਾੜਤੀ, ਮੇਰੇ ਨੇਮ ਪਲੇਟ ਲੋਗੋ ਲੱਗੇ ਸੀ ਮੇਰੇ ਪੰਜਾਬ ਪੁਲਿਸ ਵਾਲੇ, ਸਾਰੇ ਤੋੜ ਤੋੜ ਦਿੱਤੇ ਜੀ ਉਹਨਾਂ ਨੇ।
ਜੀ, ਤੇ ਤੁਸੀਂ ਜੀ ਜੀ ਤੇ ਉਸ ਤੋਂ ਬਾਅਦ ਤੁਸੀਂ ਕੰਪਲੇਂਟ ਦਰਜ ਕੀਤੀ ਹੈ ਇਸ ਬਾਬਤ?
ਔਰ ਉਸ ਤੋਂ ਵਿੱਚ ਹਾਂਜੀ। ਹਾਂ, ਮੈਂ ਹਸਪਤਾਲ ਜੇਰੇ ਇਲਾਜ ਅੱਜ ਹਾਂ ਜੀ, ਹੁਣ ਵੀ ਜੇਰੇ ਇਲਾਜ ਆ ਮੈਂ। ਪਤਨਾ ਮੈਂ ਗਿਆ ਸੀਗਾ ਤੇ ਪੁਲਿਸ ਦਾਖਲ ਹੋ ਗਿਆ ਸੀਗਾ।
ਜੀ।
ਉਸ ਤੋਂ ਬਾਅਦ ਮੇਰੇ ਬਿਆਨ ਦਰਜ ਕਰੇ ਪੁਲਿਸ ਨੇ ਤੇ ਉਹਨਾਂ ਦੇ ਖਿਲਾਫ ਮੇਰੇ ਖਿਆਲ ਐਫ ਆਈ ਆਰ ਹੈ, ਤੇ ਉਸ ਤੋਂ ਬਾਅਦ ਮੈਨੂੰ ਰੈਫਰ ਸਮਾਣੇ ਦਾ ਕਰ ਦਿੱਤਾ ਸੀਗਾ ਜੀ ਮੈਡਮ।
ਜੀ।
ਹਾਂਜੀ, ਇਹ ਗੱਲ ਇਹ ਗੱਲ ਹੋਈ ਹੈ ਸਾਰੀ ਵੈਸੇ।
ਜੀ। ਜੀ।
ਹਾਂ, ਕਿਸੇ ਬਦਲੇ ਪਤਾ ਨਹੀਂ ਕਿਉਂ ਉਹਨਾਂ ਨੇ ਐਵੇਂ ਮੇਰੀ ਕੁੱਟਮਾਰ ਕੀਤੀ ਹੈ, ਕੀ ਕਾਰਨ ਕਰਕੇ ਕੀਤੀ ਹੈ।
ਤੇ ਜੀ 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 ਤਾਂ ਤੁਸੀਂ ਇੱਕ ਵਾਰ ਉਹਨਾਂ ਤੋਂ ਪੁੱਛਿਆ ਨਹੀਂ ਕਿ ਆਖਿਰਕਾਰ ਅਜਿਹਾ ਹੋਇਆ ਹੀ ਕਿਉਂ ਆ ਕਿ ਤੁਸ ਅਸੀਂ ਤਾਂ ਤੁਹਾਡੇ ਪਰਿਵਾਰ ਦਾ ਝਗੜਾ ਸੁਲਝਾਉਣ ਆਏ ਸੀ ਤੇ ਤੁਸੀਂ ਮੈਨੂੰ ਹੀ ਮਾਰਨਾ ਸ਼ੁਰੂ ਕਰਤਾ?
ਹਾਂਜੀ, ਮੈਂ ਉਹਨਾਂ ਨੂੰ ਬਹੁਤ ਕਿਹਾ ਮੈਡਮ, ਮੇਰੇ ਨਾਲ ਮੈਂ ਕਿਹਾ ਵੀ ਅਸੀਂ ਤਾਂ ਇੱਕ ਫਰਜ਼ ਨਿਭਾਉਣ ਆਇਆ ਮੈਂ ਤਾਂ, ਦੇਖੋ ਮੈਂ ਸਾਨੂੰ ਅੱਧੇ ਅੱਧੇ ਘੰਟੇ ਘੰਟੇ ਦੋ ਦੋ ਘੰਟਿਆਂ ਬਾਅਦ ਕੋਲ ਆਉਂਦੀ ਰਹਿੰਦੀ ਹੈ, ਅਸੀਂ ਤਾਂ ਮੌਕੇ ਤੇ ਦੇਖੋ ਜਾਣਾ ਹੀ ਹੈ ਨਾ ਜੀ।
ਜੀ।
ਹਾਂ, ਔਰ ਇਹ ਇਹ ਜ਼ਰੂਰੀ ਨਹੀਂ ਹੈਗਾ, ਕਈ ਵਾਰੀ ਮੁਲਾਜ਼ਮ ਨਹੀਂ ਵੀ ਹੁੰਦੇ, ਇੱਧਰ ਤੋਂ ਡਿਊਟੀ ਤੇ ਗਏ ਹੁੰਦੇ ਆ।
ਜੀ।
ਉਹ ਇਹ ਸੀ ਜੀ ਵੀ ਨਾਲ ਹੀ ਦੋ ਤਿੰਨ ਕਿਲੋਮੀਟਰ ਆ ਤਾਲਾ ਪਿੰਡ, ਵੀ ਮੈਸੇਜ ਲਾਣ ਗਿਆ ਸੀ ਵੀ ਆ ਜਾਓ, ਚਲੋ ਕੋਈ ਗੱਲ ਨਹੀਂ।
ਜੀ।
ਹਾਂਜੀ, ਇਹਨਾਂ ਦਾ ਜਿਹੜੀ ਘਰੇਲੂ ਝਗੜੇ ਆ ਮੈਡਮ, ਨਾ ਤਾਂ ਇਹਨਾਂ ਦਾ ਕੋਈ ਹੋਰ ਕੋਈ ਇਲਾਜ ਨਹੀਂ, ਅਸੀਂ ਕਾਉਂਸਲਿੰਗ ਕਰਾ ਦਿੰਦੇ ਆ ਬੈਠ ਕੇ ਵੀ ਚੱਲ ਇਹਨਾਂ ਦਾ ਰਾਜੀਨਾਮਾ ਹੋ ਜੇ, ਜਾਂ ਕੋਈ ਲੜਕੀ ਦਾ ਨਵਾਂ ਵਿਆਹ ਹੋਇਆ ਹੁੰਦਾ ਜਾਂ ਕੋਈ ਸਾਨੂੰ ਦਰਖਾਸਤਾਂ ਆਉਂਦੀਆਂ ਨੇ, ਅਸੀਂ ਆਪਦੀ ਡੀਲਿੰਗ ਦੇ ਹਿਸਾਬ ਨਾਲ ਇਹਨਾਂ ਨੂੰ ਜਿਹੜਾ ਆ ਕਰਾ ਦਿੰਦੇ ਆ, ਇਹਨਾਂ ਦਾ ਹੱਲ ਹੋ ਜਾਂਦਾ ਸਰ।
ਜੀ ਜੀ। ਜੀ। ਜੀ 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 ਤੇ ਉਸ ਤੇ ਉਸ ਤੋਂ ਬਾਅਦ ਕਿਸੇ ਵੱਡੇ ਅਫਸਰ ਨੇ ਤੁਹਾਡਾ ਹਾਲ ਚਾਲ ਪੁੱਛਿਆ ਹੈ, ਤੁਹਾਨੂੰ ਮਿਲਣ ਆਇਆ ਹੈ ਕੋਈ?
ਹਾਂਜੀ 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 ਹਾਂ ਹਾਂਜੀ ਹਾਂ, ਮਿਲੇ ਆ ਮੈਨੂੰ, ਮੇਰੇ ਐਸ ਐਚ ਓ ਸਾਹਿਬ ਆਏ ਆ, ਦੋ ਵਾਰੀ ਆਏ ਆ।
ਜੀ।
ਔਰ ਹਾਂਜੀ ਹਾਂਜੀ ਦੋ ਵਾਰੀ ਆਏ ਐਸ ਐਚ ਓ ਸਾਹਿਬ, ਖਾਣਾ ਵਗੈਰਾ ਪੁੱਛ ਕੇ ਗਏ ਸੀਗੇ ਮੈਨੂੰ, ਤੇ ਮੇਰੇ ਮੇਰਾ ਜਿਹੜਾ ਮੈਨੂੰ ਦੋ ਮੁਲਾਜ਼ਮ ਵੀ ਮੇਰੇ ਨਾਲ ਨੇ।
ਜੀ। ਜੀ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਦਾਖਲ ਵੀ ਹੋ ਜਾਂਦੇ ਹੋ ਹਸਪਤਾਲ, ਤੇ ਉਸ ਤੋਂ ਬਾਅਦ ਤਾਂ ਨਹੀਂ ਕਿਸੇ ਨੇ ਤੁਹਾਨੂੰ ਪੁੱਛ ਪੜਤਾਲ ਕੀਤੀ ਹੈ ਕਿ ਆਖਿਰਕਾਰ ਵੀ ਅ, ਪਰਿਵਾਰ ਜਿਸ ਅ, ਜਿਸ ਵਿਅਕਤੀਆਂ ਨੇ ਤੁਹਾਨੂੰ ਕੁੱਟਮਾਰ ਕੀਤੀ ਹੈ, ਉਹਨਾਂ ਦਾ ਤਾਂ ਨਹੀਂ ਫੋਨ ਵਗੈਰਾ ਆਇਆ ਜਾਂ ਕੁਝ ਪੁੱਛਿਆ ਜਾਂ ਕੁਝ ਕਿਹਾ ਉਹਨਾਂ ਨੇ ਤੁਹਾਨੂੰ?
ਨਾ, ਮੈਨੂੰ ਕੁਛ ਨਹੀਂ ਕਿਹਾ, ਉਹ ਥਾਣੇ 'ਚ ਆਏ ਸੀਗੇ ਜ਼ਰੂਰ, ਚਲੋ ਉਹਨਾਂ ਨੇ ਵੀ ਰਿਸ਼ਤੇਦਾਰ ਸੀ ਉਹਨਾਂ ਦੇ, ਚਲੋ ਮੈਨੂੰ ਨਹੀਂ ਪਤਾ ਕੌਣ ਕੀ ਲੱਗਦੇ ਸੀ।
ਜੀ। ਜੀ।
ਹਾਂ, ਮੈਂ ਮੈਨੂੰ ਉਸ ਟਾਈਮ ਬਹੁਤ ਜ਼ਿਆਦਾ ਚੱਕਰ ਆ ਰਹੇ ਸੀ, ਮੈਂ ਉਹਨਾਂ ਨਾਲ ਜ਼ਿਆਦਾ ਕੋਈ ਗੱਲ ਨਹੀਂ ਕੀਤੀ।
ਜੀ।
ਮੈਂ ਕੋਈ ਗੱਲ ਨਹੀਂ, ਮੈਂ ਮੇਰੀ ਸਿਹਤ ਠੀਕ ਨਹੀਂ, ਮੈਂ ਕਿਹਾ ਕੋਈ ਨਹੀਂ ਬਾਅਦ 'ਚ ਗੱਲ ਕਰਦਾ।
ਜੀ। ਤੇ ਕੀ ਉਸ ਪਰਿਵਾਰ ਦਾ ਝਗੜਾ ਜਿਹੜਾ ਸੀਗਾ ਉਹ ਸੁਲਝ ਗਿਆ ਹੈ?
ਹਾਂਜੀ ਹਾਂਜੀ। ਨਹੀਂ ਮੈਡਮ, ਉਹਨਾਂ ਦਾ ਉਹਦੀ ਉਹਦੀ ਪਤਨੀ ਵੀ ਦਾਖਲ ਹੋਈ ਸੀਗੀ ਸਮਾਣੇ, ਜਦੋਂ ਉਹਨੂੰ ਵੀ ਕੁੱਟਿਆ ਹੋਇਆ ਸੀਗਾ, ਦਾਖਲ ਹੋਈ ਸੀ, ਉਹਦੇ ਪਤਾ ਨਹੀਂ ਕਿਸ ਕਾਰਨ ਕਰਕੇ ਉਹ ਚਲੀ ਗਈ।
ਜੀ।
ਉਹਦੀ ਵੀ ਮੇਰੇ ਖਿਆਲ ਆਈ ਹੈ ਇੰਟਰਵਿਊ ਆਈ ਹੈ, ਉਹ ਕਹਿੰਦੇ ਵੀ ਮੈਨੂੰ ਕੁੱਟਿਆ ਮਾਰਿਆ ਉਹਨਾਂ ਨੇ, ਉਸ ਤੋਂ ਬਾਅਦ ਉਹ ਚਲੀ ਗਈ, ਹਸਪਤਾਲ ਤੋਂ ਚਲੀ ਗਈ ਸੀ ਉਹ।
ਜੀ।
ਪਤਾ ਨਹੀਂ ਉਹਨਾਂ ਨੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਕੀ ਦਿੱਤੀਆਂ, ਉਹ ਚਲੇ ਗਏ, ਪਤਾ ਨਹੀਂ ਇਹਦੇ ਬਾਰੇ ਰਿਗਾਰਡਿੰਗ ਨਹੀਂ ਮੈਨੂੰ ਮੈਨੂੰ ਪਤਾ ਸੀ ਕੀ ਗੱਲ ਹੋਈ।
ਜੀ।
ਉਹ ਵੀ ਦਾਖਲ ਸੀਗੀ। ਹਾਂਜੀ।
ਜੀ ਜੀ ਤੇ ਇਸ ਦਾ ਮਤਲਬ ਕਿ ਉਹ ਵਿਅਕਤੀ ਜਿਸ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ, ਉਸ ਨੂੰ ਐਦਾਂ ਲੱਗਿਆ ਹੈ ਕਿ ਤੁਸੀਂ ਐਫ ਆਈ ਆਰ ਦਰਜ ਕਰ ਲਈ ਉਸ ਦੇ ਖਿਲਾਫ?
ਨਹੀਂ ਮੈਮ, ਐਫ ਆਈ ਆਰ ਤਾਂ ਮੈਂ ਉਹਨੂੰ ਕਿਹਾ ਹੀ ਨਹੀਂ ਹੈਗਾ ਵੀ ਐਫ ਆਈ ਆਰ। ਮੈਂ ਤਾਂ ਸਿਰਫ ਇੰਨੀ ਗੱਲ ਕਹੀ ਸੀ ਉਹਨੂੰ ਵੀ ਕੰਟਰੋਲ ਰੂਮ ਤੋਂ ਫੋਨ ਆਇਆ, ਦਰਖਾਸਤ ਹੈ, ਨਾਰਮਲੀ ਦਰਖਾਸਤਾਂ ਪੰਜ ਦੀ ਦੀ ਅਸੀਂ ਲਿਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਰਾਜੀਨਾਮੇ ਹੋ ਜਾਂਦਾ। ਜਦੋਂ ਕੋਈ ਬਾਅਦ ਪੜਤਾਲ ਹੋ ਕੇ ਕੋਈ ਇਹੋ ਜਿਹਾ ਕੋਈ ਆ ਜਾਂਦਾ ਹੈ ਜੀ, ਫਿਰ ਅਸੀਂ ਐਫ ਆਈ ਆਰ ਲੌਂਚ ਕਰਦੇ ਹਾਂ। Otherwise direct F I R ਅਸੀਂ ਕਦੇ ਨਹੀਂ ਕਰਦੇ ਹੈਗੇ ਇਸ ਤਰ੍ਹਾਂ।
ਜੀ।
ਹਾਂ, ਜੇਕਰ ਕੋਈ ਹੈਗੀ ਇਸ ਤਰ੍ਹਾਂ ਦਰਖਾਸਤ ਦੇ ਵਿੱਚ ਪਹਿਲਾਂ ਪਤੀ ਪਤਨੀ ਦਾ ਤਾਂ ਮੈਡਮ ਨਾਰਮਲੀ ਅਕਸਰ ਹੋ ਹੀ ਜਾਂਦੇ ਨੇ ਝਗੜੇ, ਨਾਰਮਲ ਝਗੜਾ ਹੋਣਾ ਕੋਈ ਇਹਨਾਂ ਦਾ ਮੈਨੂੰ ਨਹੀਂ ਪਤਾ ਕਿਸ ਕਾਰਨ ਕਰਕੇ ਹੋਇਆ।
ਜੀ।
ਹਾਂਜੀ ਹਾਂ।
ਜੀ।
ਹਾਂ, ਉਹ ਉਹਦੇ ਕਰਕੇ ਹੀ ਉਹ ਥਾਣੇ 'ਚ ਆ ਗਈ ਵੀ ਮੇਰੀ ਕੁੱਟਮਾਰ ਕੀਤੀ ਹੈ। ਮੈਂ ਔਨ ਡਿਊਟੀ ਸੀਗਾ, ਮੈਂ ਮੈਂ ਡੀਲ ਕਰਨੀ ਸੀ ਸਾਰੀਆਂ ਦਰਖਾਸਤਾਂ, ਮੈਂ ਗੇਟ ਤੇ ਆ ਗਿਆ।
ਜੀ।
ਗੇਟ ਤੋਂ ਬਾਅਦ ਉੱਧਰ ਉਹਨਾਂ ਨੂੰ ਲੈ, ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰਨੀ ਕਰਤੀ, ਕਹਿੰਦੇ ਵੀ ਤੂੰ ਤਾਂ ਉਹਨਾਂ ਦੀ ਫੇਵਰ ਕਰਦਾ।
ਜੀ। ਜੀ।
ਮੈਂ ਕਿਹਾ ਮੈਂ ਕਿਹੜੀ ਫੇਵਰ ਕਰਨੀ ਹੈ, ਮੈਂ ਤਾਂ ਚਲੋ ਉੱਥੇ ਚਲੋ ਤੁਹਾਡਾ ਅਕਸਰ ਪਤੀ ਪਤਨੀ ਦਾ ਝਗੜਾ ਕੌਂਸਲਿੰਗ ਕਰਾ ਕੇ ਆਪਾਂ ਭੇਜ ਦਿੰਦੇ ਆ ਜੀ, ਰਾਜੀਨਾਮਾ ਕਰ ਵੀ ਲੈਂਦੇ ਨੇ, ਹੋ ਵੀ ਜਾਂਦੇ ਨੇ।
ਜੀ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਪੂਰੀ ਘਟਨਾ ਸੁਣੀ ਹੈ, ਬਲਵਿੰਦਰ ਸਿੰਘ ਜੋ ਥਾਣੇਦਾਰ ਨੇ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਪਰਿਵਾਰਕ ਝਗੜਾ ਸੁਲਝਾਉਣ ਦੇ ਲਈ ਉਹ ਪਰਿਵਾਰ ਦੇ ਕੋਲ ਜਾਂਦੇ ਨੇ, ਪਰ ਪਰਿਵਾਰ ਨੇ ਉਹਨਾਂ ਦੀ ਗੱਲ ਤਾਂ ਕੀ ਸੁਣਨੀ ਸੀ, ਉਹਨਾਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਵਰਦੀ ਫਾੜ ਦਿੱਤੀ ਤੇ ਰਾਹਗੀਰ ਜਿਹੜਾ ਸੀ ਉਸ ਦੇ ਵੱਲੋਂ ਮੌਕੇ ਤੇ ਉਸ ਦੀ ਜਾਨ ਜਿਹੜੀ ਹੈ ਬਚਾਈ ਗਈ ਹੈ ਤੇ ਬਾਅਦ ਵਿੱਚ ਉਹ ਖੁਦ ਸਿਵਲ ਹਸਪਤਾਲ ਜਾਂਦੇ ਆ, ਆਪਣੇ ਆਪ ਨੂੰ ਦਾਖਲ ਕਰਵਾਉਂਦੇ ਆ ਤੇ ਉਹਨਾਂ ਨੇ ਹੁਣ ਸ਼ਿਕਾਇਤ ਦਰਜ ਕਰਵਾਈ ਹੈ ਪਰਿਵਾਰਿਕ ਮੈਂਬਰਾਂ ਦੇ ਖਿਲਾਫ। ਤਾਂ ਮਾਮਲਾ ਜਿਹੜਾ ਹੈ ਉਹ ਦੱਸ ਦਈਏ ਕਿ ਪਟਿਆਲਾ ਤੋਂ ਸਾਹਮਣੇ ਆਇਆ ਸੀ, ਜਿੱਥੇ ਕੰਟਰੋਲ ਰੂਮ ਦੇ ਪਿੰਡ ਅਤਾਲਾ ਦੀ ਇੱਕ ਮਹਿਲਾ ਦੇ ਵੱਲੋਂ ਕੁੱਟਮਾਰ ਕਰਨ ਦੀ ਸ਼ਿਕਾਇਤ ਜਿਹੜੀ ਹੈ ਪੁਲਿਸ ਥਾਣੇ ਦੇ ਵਿੱਚ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਥਾਣੇਦਾਰ ਖੁਦ ਦੂਸਰੀ ਧਿਰ ਦੇ ਨਾਲ ਗੱਲਬਾਤ ਕਰਨ ਦੇ ਲਈ ਜਾਂਦੇ ਆ ਤੇ ਮੌਕੇ ਦੇ ਉੱਤੇ ਦੂਸਰੀ ਧਿਰ ਦੇ ਵੱਲੋਂ ਥਾਣੇਦਾਰ ਨੂੰ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਇਸ ਦੌਰਾਨ ਤਿੰਨ ਮਹਿਲਾ ਤੇ ਸੱਤ ਜਿਹੜੇ ਦੋਸ਼ੀਆਂ ਦੇ ਖਿਲਾਫ ਇਰਾਦਾ ਕਤਲ ਸਾਹਿਤ ਤੇ ਹੋਰ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਹੀ ਬਲਵਿੰਦਰ ਸਿੰਘ ਨੇ ਦੱਸਿਆ ਹੈ ਕਿ ਮੇਰੇ ਉੱਤੇ ਪਤਾ ਨਹੀਂ ਕਿਉਂ ਇਸ ਪਰਿਵਾਰ ਨੇ ਹਮਲਾ ਕੀਤਾ, ਮੈਨੂੰ ਤਾਂ ਸਿਰਫ ਕੰਟਰੋਲ ਰੂਮ ਦੇ ਜ਼ਰੀਏ ਸ਼ਿਕਾਇਤ ਮਿਲੀ ਸੀ ਤੇ ਉਸ ਤੋਂ ਬਾਅਦ ਇਸ ਝਗੜੇ ਨੂੰ ਸੁਲਝਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਸਨ ਤੇ ਅਸੀਂ ਦੂਸਰੀ ਧਿਰ ਨੂੰ ਥਾਣੇ ਦੇ ਵਿੱਚ ਬੁਲਾਉਣ ਦੇ ਲਈ ਗਏ ਸਨ ਕਿ ਦੂਸਰੀ ਪਾਰਟੀ ਵੀ ਬੈਠੀ ਹੈ ਕਿ ਅਸੀਂ ਪੂਰਾ ਮਾਮਲਾ ਸੁਲਝਾ ਲੈਂਦੇ ਹਾਂ ਤਾਂ ਜੋ ਤੁਹਾਡੀ ਸਮੱਸਿਆ ਦਾ ਹੱਲ ਹੋ ਸਕੇ। ਪਤੀ ਪਤਨੀ ਦਾ ਆਪਸ ਦੇ ਵਿੱਚ ਝਗੜਾ ਸੀ, ਪਰ ਝਗੜਾ ਸੁਲਝਣ ਤੋਂ ਪਹਿਲਾਂ ਹੀ ਕੁੱਟਮਾਰ ਜਿਹੜੀ ਹੈ ਉਹ ਥਾਣੇਦਾਰ ਦੀ ਕਰ ਦਿੱਤੀ ਗਈ ਹੈ। ਦਿਓ ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।